ਵੱਡੀ ਖਬਰ ਸਾਹਮਣੇ ਆ ਰਹੀ ਆ ਅਕਾਲੀ ਦਲ ਦੇ ਸੀਨੀਅਰ ਆਗੂ ਦੇ ਪੁੱਤ ਦੀ ਲਾਸ਼ ਮਿਲੀ ਐ ਜਿਸ ਤੋਂ ਬਾਅਦ ਪਰਿਵਾਰ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ ਜੀ ਹਾਂ ਦੱਸ ਦਈਏ ਕਿ ਅਕਾਲੀ ਆਗੂ ਦਇਆ ਮੈਗੋਵਾਲ ਦਾ ਪੁੱਤ ਐ ਜੋ ਰਾਤ ਨੂੰ 8 ਵਜੇ ਪਨੀਰ ਲੈਂਡ ਘਰੋਂ ਗਿਆ ਸੀ ਜਦੋਂ ਦੇਰ ਰਾਤ ਘਰ ਨਾ ਆਇਆ ਤਾਂ ਉਸ ਦੀ ਭਾਲ ਕੀਤੀ ਪਰ ਨਾ ਮਿਲਿਆ ਤਾਂ ਥਾਣਾ ਮਾਹਿਲਪੁਰ ਨੂੰ ਸੂਚਿਤ ਕੀਤਾ ਗਿਆ ਉਹਨਾਂ ਨੂੰ ਸਵੇਰੇ ਪੁਲਿਸ ਨੇ ਸੂਚਿਤ ਕੀਤਾ ਕਿ ਮਾਹਿਲਪੁਰ ਦੇ ਬਾਹਰਵਰ ਕਲਗੀਦਰ ਆਈਟੀਆਈ ਨੇੜੇ ਇੱਕ ਲਾਸ਼ ਪਈ ਐ ਉਹਨਾਂ ਦੱਸੇ ਕਿ ਜਦੋਂ ਮੌਕੇ ਜਾ ਕੇ ਵੇਖਿਆ ਤਾਂ ਮੋਟਰਸਾਈਕਲ ਡਿੱਗਿਆ ਹੋਇਆ ਸੀ ਲਾਸ਼ ਸਾਈਕਲ ਤੋਂ ਲਗਭਗ 50 ਫੁੱਟ ਦੀ ਪਈ ਸੀ ਦਇਆ ਸਿੰਘ ਦੱਸਿਆ ਕਿ ਮਨਦੀਪ ਸਿੰਘ ਇੱਕ ਸਾਲ ਪਹਿਲਾਂ ਹੀ ਵਿਆਹ ਹੋਇਆ ਸੀ ਤੇ ਮਨਦੀਪ ਸਿੰਘ ਨੇ ਕੈਨੇਡਾ ਜਾਣਾ ਸੀ ਅੱਜ ਸਵੇਰੇ ਉਸ ਦੀ ਮੌਤ ਦੀ ਖਬਰ ਮਿਲੀ ਥਾਣਾ ਮਾਹਿਲਪੁਰ ਦੀ ਪੁਲਿਸ ਨੇ ਲਾਸ਼ ਕਬਜ਼ੇ ਤੇ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਪਰ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਮਨਜੀਤ ਸਿੰਘ ਦੀ ਓਵਰਡੋਸ ਕਰਕੇ ਮੌਤ ਹੋਈ ਜਾਪਦੀ ਹੈ ਬਾਕੀ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਹੀ ਸਭ ਕੁਝ ਪਤਾ ਚੱਲੇਗਾ ਸੂਦਾਸੀ ਕਿ ਅਕਾਲੀ ਦਲ ਦੇ ਆਗੂ ਨੇ ਦਿਆ ਮੇਗਵਾਲ ਜਿਨ੍ਹਾਂ ਦੇ بیٹے ਦੀ লাশ ਮਿਲੀ ਹੈ ਸੋ ਦੱਸਦੇ ਕਿ ਰਾਤ ਨੂੰ 8 ਵਜੇ ਉਹ ਘਰ ਤੋਂ ਪਨੀਰ ਲੈਣ ਦੇ ਲਈ ਆਇਆ ਸੀ ਪਰ ਜਦ ਘਰ ਨਾਲ ਪਹੁੰਚਿਆ ਤਾਂ ਪਰਿਵਾਰ ਨੇ ਭਾਲ ਸ਼ੁਰੂ ਕੀਤੀ ਅਤੇ ਰਾਤ 2 ਵਜੇ ਤੱਕ ਲੱਭਦੇ ਰਹੇ ਅਤੇ ਉਸ ਤੋਂ ਬਾਅਦ ਪੁਲਿਸ ਨੂੰ ਸੂਚਿਤ ਕੀਤਾ ਤਾਂ ਹੀ ਬਾਅਦ ਵਿੱਚ ਪਤਾ ਚੱਲਿਆ ਕਿ ਉਸ ਦੀ লাশ ਮਿਲੀ ਹੈ ਇਸ ਤਰ੍ਹਾਂ ਪਤਾ ਲੱਗਾ ਕਿ ਬੱਚੇ ਨੂੰ ਕੌਣ ਲੈ ਕੇ ਗਿਆ ਅਹੀ ਤਾਂ ਰਾਤ ਜਿਹਨੇ ਫੋਨ ਬੰਦ ਹੋ ਗਿਆ ਨਾ ਜੀ ਫੋਨ ਬੰਦ ਹੋਇਆ ਤੇ ਸਾਨੂੰ ਸ਼ੱਕ ਪਈ ਪਈ ਕਿ ਅਸੀਂ ਰਾਤ 2 ਵਜੇ ਤੱਕ ਇੱਧਰ ਸਾਰੇ ਸੜਕਾਂ 'ਤੇ ਫਿਰਦੇ ਰਹੇ ਸਵੇਰੇ ਆ ਕੇ ਬਿਠਕ ਕੇ ਲੋਕੇਸ਼ਨ ਨੂੰ ਕਢਾ ਕੇ ਪਤਾ ਲੱਗਾ ਕਿ ਇੱਥੇ ਕਿਸੇ ਨੂੰ ਦੱਸਿਆ ਵੀ ਉੱਥੇ ਇੱਕ ਤੇ ਆਪਾਂ ਕੀ ਕਾਰਨ ਲੱਗਦਾ ਸ਼ੁਰੂਆਤ ਕੀਤੀ ਵੀ ਦੇਖੀ ਬੋਡੀ ਨੂੰ ਇਹੋ ਕੀ ਪਰਤਾ ਕੀ ਹੋਇਆ ਜੀ ਕਿੱਥੇ ਹੋ ਕੈਨ ਕੀਤਾ ਨਾ ਇਹਦਾ ਫੋਨ ਕੋਲ ਹੈ ਇਸ ਲਈ ਕੋਈ ਗੱਲ ਨਹੀਂ ਜੀ ਫੋਨ ਕੋਲ ਨਹੀਂ ਹੈ ਤੇ ਤਾਂ ਮਤਲਬ ਕੋਈ ਕਿਸ ਨੇ ਕੁਕਾਰਾ ਕੀਤਾ ਹੈ ਜਿਦਾ ਪਹਿਲਾਂ ਵੀ ਤੁਹਾਡੇ ਬੱਚੇ ਅਸੀਂ ਮੋਹ ਲਈ ਨਾ ਤੇ ਵੀ ਛੱਡ ਗਿਆ ਆਪਾਂ ਨਹੀਂ ਅਸੀਂ ਇਹ ਨਹੀਂ ਕਹਿ ਸਕਦੇ ਹੈਗੇ ਕਿ ਕੀ ਹੈਗਾ ਕੀ ਨੂੰ ਕੀ ਮੰਗ ਕਰਦੇ ਹੈ ਜੇ ਹੁਣ ਮੰਗਰੇ ਟੂ ਵੀ ਹੋਇਆ ਪਹਿਲੇ ਦਾ ਵੀ ਇਹ ਆ ਵੀ ਇਨਸਾਮਲ ਹੋਣਾ ਚਾਹੀਦਾ ਸਾਨੂੰ ਹੋਰ ਕੁਸਤੀ ਵਾਲਾ ਸਾਹਿਬ ਜੀ ਪਹਿਲਾਂ ਵੀ ਆਏ ਹੋਏ ਸੀਗੇ ਬੱਚੇ ਕਿੱਥੇ ਨੇ ਬੱਤੀ ਦੇ ਕੈਨੇਡਾ ਚ ਹਜੇ ਵੀ ਵਿਆਹ ਹੋਏ ਨੂੰ ਥੋੜਾ ਜਿਰੇ ਹੋਇਆ ਅ ਸਾਨੂੰ ਇਨਫੋਰਮੇਸ਼ਨ ਆਈ ਸੀ ਐਸ ਐਚਓ ਸਾਹਿਬ ਨੂੰ ਸਵੇਰੇ ਵੀ ਸਾਡਾ ਬੱਚਾ ਰਾਤ ਦਾ ਮਿਸਿੰਗ ਹੈਗਾ ਉਹਦੇ ਮਨਦੀਪ ਨਾਮ ਸੀ ਉਹਦਾ ਉਮਰ ਕਰੀਬ 27-22 ਸਾਲ ਮੈਰਿਡ ਔਰ ਜੋ ਉਹਨਾਂ ਦੇ ਫਾਦਰ ਵੱਲੋਂ ਜਿੰਨੀ ਇਨਫੋਰਮੇਸ਼ਨ ਦਿੱਤੀ ਉਦੋਂ ਹੀ ਸਾਡੇ ਐਸਐਚਓ ਸਾਹਿਬ ਵੱਲੋਂ ਲੋਕੇਸ਼ਨ ਫੋਨ ਦੀ ਲੈ ਕੇ ਪਾਲ ਸਟਾਰਟ ਕੀਤੀ ਗਈ। ਔਰ ਪਾਲ ਕਰਦੇ ਕਰਦੇ ਇਨਫੋਰਮੇਸ਼ਨ ਆਈ ਵੀ ਇੱਕ ਡੈੱਡ ਬੋਡੀ ਪਈ ਆ। ਇਹ ਕਿਹੜਾ ਏਰੀਆ? ਇਹ ਤਾਂ ਕਲਗੀਧਰ ਇੰਸਟੀਚਿਊਟ ਦੇ ਨੇੜੇ ਆ। ਮਾਲਪੁਰ ਦੇ ਬਾਹਰਲਾ ਪਾਸਾ ਕਹਿ ਸਕਦੇ ਆਪਾਂ। ਬੇਵਾਦ ਏਰੀਆ ਆ। ਔਰ ਉੱਥੇ ਆ ਕੇ ਜਦੋਂ ਮੌਕੇ ਦੀ ਵਿਜ਼ਿਟ ਕੀਤੀ ਹੈਗੀ ਔਰ ਪਰਿਵਾਰ ਨੂੰ ਮਿਲੇ ਹੈਗੇ ਆ। ਬੇਸਿਕਲੀ ਮਨਦੀਪ ਹੁਣੀ ਇੱਥੇ ਨਸ਼ਾ ਛਡਾਊ ਕੇਂਦਰ ਆ ਉੱਥੇ ਇਹ ਨਸ਼ਾ ਛੱਡ ਕੇ ਕਰੀਬ 2 ਮਹੀਨੇ ਉੱਥੇ ਐਡਮਿਟ ਰਿਹਾ ਸੀਗਾ ਉਸ ਤੋਂ ਬਾਅਦ ਇਹਨੂੰ ਆਏ ਨੂੰ ਬਾਹਰ ਜੋ ਦੱਸਣ ਮੁਤਾਬਕ 15-20 ਦਿਨ ਹੋ ਗਏ ਆ ਠੀਕ ਸੀਗਾ ਪਰੰਤੂ ਅੱਜ ਇਹਦੀ ਡੈੱਡ ਬੋਡੀ ਕੋਲ ਜਿਹੜਾ ਸਾਨੂੰ ਆ ਸਮਾਨ ਮਿਲਿਆ ਉਹਦੀ ਪਾਕਟਸ ਚੋਂ ਮਿਲਿਆ ਆ ਇੱਕ ਸਰੇਂਜ ਮਿਲੀ ਆ ਜਿਹੜਾ ਇੰਜੈਕਸ਼ਨ ਲਾਉਂਦੇ ਆ ਪਲੱਸ ਇੱਕ ਚਮਚ ਮਿਲਿਆ ਪਾਣੀ ਦੀ ਬੋਟਲਸ ਆ ਔਰ ਇਹਨੇ ਜੋ ਸਾਨੂੰ ਲੱਗ ਰਿਹਾ ਵੀ ਆ ਟੀਕਾ ਲਾਉਂਦੇ ਟਾਈਮ ਹੀ ਇਹਦਾ ਹਾਰਟ ਫੇਲ ਹੋਇਆ ਬਾਕੀ ਪੋਸਟ ਮਾਰੋ ਤੋਂ ਬਾਅਦ ਪਿਕਚਰ ਕਲੀਅਰ ਹੋਏਗੀ ਕਿਉਂਕਿ ਜਾਰਾ ਸੱਟ ਫਿਜ਼ੀਕਲੀ ਕੋਈ ਨਹੀਂ ਦਿੱਦੀ ਹੈਗੀ ਔਰ ਐਸ ਪਰ ਲਾ ਸਖਤ ਕਾਰਵਾਈ ਕੀਤੀ ਜਾਏਗੀ ਜਿਹੜੇ ਜਿਹੜੇ ਬੰਦੇ ਇਹਦੇ ਚ ਇਨਵੋਲ ਹੋ ਮੇਰੀ ਔਰ ਬੇਨਤੀ ਆ ਤੁਹਾਡੇ ਮਾਧਿਅਮ ਰਾਹੀਂ ਜਿਹੜੇ ਬੱਚੇ ਨਸ਼ਾ ਛਡਾਊ ਕੇਂਦਰ ਤੋਂ ਹੁਣ ਸਾਰੇ ਬਹੁਤ ਮੋਟੀਵੇਟ ਕਰ ਰਹੇ ਆ ਅਸੀਂ ਔਰ ਨਸ਼ਾ ਛੱਡ ਕੇ ਜਦੋਂ ਬਾਹਰ ਆਉਂਦੇ ਆ ਉਹ ਉਹ ਨਸ਼ਾ ਛਡਾਊ ਕੇਂਦਰ ਨਾਲੋਂ 20 ਜ਼ਿਆਦਾ ਉਹ क्रूशियल ਟਾਈਮ ਹੈਗਾ ਆ ਕਿਉਂਕਿ ਸਾਰੇ ਡਾਕਟਰਸ ਕਹਿੰਦੇ ਵੀ ਜਦੋਂ ਇੱਕ ਵਾਰੀ ਨਸ਼ਾ ਛੱਡ ਦਿੰਦਾ ਬੱਚਾ ਔਰ ਮਗਰਲੇ ਜਿਹੜੇ 2-3 ਮਹੀਨੇ ਆ ਉਹਦੇ ਲਈ ਮੋਟੀਵੇਸ਼ਨ ਸਪੀਚਸ ਹੈਗੀਆਂ ਆ ਔਰ ਇਹਨੇ ਹਫ਼ਤੇ 'ਚ ਇੱਕ ਵਾਰੀ ਦੋ ਵਾਰੀ ਹਸਪੀਟਲ ਜਾ ਕੇ ਉਹ ਸਪੀਚਸ ਲੈਣੀਆਂ ਹੁੰਦੀਆਂ ਆ ਆਦਰਵਾਇਜ਼ ਜਿਹੜਾ ਫਿਰ ਜਿਹੜਾ ਨਸ਼ਾ ਇਹ ਪਹਿਲਾਂ ਕਰਦਾ ਹੁੰਦਾ ਜੇ ਉਹ ਦੁਬਾਰਾ ਲੈਂਦਾ ਤਾਂ ਹਾਰਟ ਨੂੰ ਔਰ ਬਾਕੀ ਚੀਜ਼ਾਂ ਨੂੰ ਬਹੁਤ ਜ਼ਿਆਦਾ ਅਫੈਕਟ ਹੁੰਦਾ ਉਹਦੇ ਨਾਲ ਬੰਦੇ ਦਾ ਓਵਰ ਹੋ ਕੇ ਤੇ ਉਹਦੀ ਡੈਥ ਹੋ ਜਾਂਦੀ ਹੈ ਮੇਰੀ ਬੇਨਤੀ ਆ ਸਾਰੇ ਬੱਚਿਆਂ ਨੂੰ ਜਿਹੜਾ ਨਸ਼ਾ ਸ਼ਰਬ ਕੋਹਿੰਦੇ ਤੋਂ ਬਾਹਰ ਆ ਰਹੇ ਆ ਉਹ ਪਲੀਜ਼ ਬਾਕੀ ਟ੍ਰੀਟਮੈਂਟ ਵੀ ਕਰਾਉਣ ਜਿਵੇਂ ਸਪੀਚਸ ਹੁੰਨੀਆਂ ਹੈਗੀਆਂ ਆ ਸਾਈਕੋਲੋਜੀਸ ਦੇ ਟੀਚਰਸ ਹੁੰਦੇ ਹੈਗੇ ਆ ਉਹ ਸਾਰੀਆਂ ਕਰਨ ਥੈਂਕ ਯੂ ਸਿਲ ਮਰਡਰ ਨੂੰ ਐਸੀ ਦੇ ਬ੍ਰਦਰ ਤੱਕ ਉਹ ਦਿਨ ਤੱਕ ਨਹੀਂ ਨਹੀਂ ਜੀ ਨਹੀਂ ਉਹ ਦਿਨਾਂ ਫਿਲਹਾਲ ਸਾਨੂੰ ਕੋਈ ਨਹੀਂ ਲੱਗ ਰਿਹਾ ਵੀ ਉਸ ਮਰਡਰ ਨਾਲ ਰਿਲੇਟਡ ਹੈਗਾ ਪ੍ਰੰਤੂ ਅਸੀਂ ਹਰ ਐਂਗਲ ਤੋਂ ਤਫਤੀਸ਼ ਕਰਾਂਗੇ